ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਤਿੰਨ ਸੂਈਆਂ ਤੇ ਦੋ ਗੱਭਣਾਂ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਤੇ ਆਪਣੀ ਤਸੱਲੀ ਜ਼ਰੂਰ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਵੇਚ ਗਿਆ ਮਾਲ ਉਦਣ ਵਾਲਾ ਫਿਰ?
ਵੇਚ ਗਿਆ ਜੀ, ਉਦੋਂ ਵੇਚ ਗਿਆ।
ਠੀਕ ਹੈ, ਅੱਜ ਪੰਜ ਲੈਣਤੀਆਂ ਹਨਾ?
ਹਾਂਜੀ, ਪੰਜ ਜਾਂ ਦੋ ਗੱਭਣਾਂ ਜੀ, ਤਿੰਨ ਸੂਈਆਂ ਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹ ਤੋਂ ਹੀ ਆਪਾਂ ਕਰਨੀ ਹੈ। ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਤੇ ਥਣ ਇਹਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਲਾਗੇ ਤਾਂ ਥਣਾਂ ਦਾ ਸਾਈਜ਼ ਗੈਪ ਇੱਕ ਵਾਰੀ ਦੇਖ ਸਕਦੇ ਜੀ। ਦੱਸ ਦਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਕੱਲ੍ਹ ਮਨੇਰ ਦੀ ਸੂਈ ਜੇ।
ਅੱਛਾ, ਕੱਲ੍ਹ ਦੀ ਸੂਈ ਹੈ।
ਹਾਂਜੀ ਹਾਂਜੀ, ਕੱਲ੍ਹ ਦੀ ਸੂਈ ਹੈ ਜੀ।
ਇਹ ਤੇ ਬੋਲੇ ਜੀ ਆ ਕੇ ਫਿਰ ਕਿੰਨਾ ਕੁ ਜੇ
ਬੌਲੇ 'ਚ ਬੌਲੇ 'ਚ ਜੀ। ਬੌਲਾ ਅੱਠ ਕਿਲੋ ਹੋਣਾ ਜੀ ਬੱਚੇ ਦਾ ਪਾ ਕੇ।
ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਬਾਰਾਂ ਤੇਰਾਂ ਕਿਲੋ ਕਰੀ ਜਾਊਗੀ ਵੀਰ ਜੀ। ਦੁੱਧ ਹੁੰਦਾ ਸੇਵਾ ਦਾ, ਜਿੰਨਾ ਪਾ ਲਓ ਉਨਾ ਚਲੋ ਵੀਰ ਜੀ। ਇਹੋ ਬੇਨਤੀ ਹੁੰਦੀ ਹੈ ਵੀਰ ਜੀ ਦੀ।
ਤੋਰੋ ਫਿਰ ਇੱਕ ਵਾਰੀ। ਬਾਕੀ ਇਹ ਵੀ ਹੈ ਸਾਰੀਆਂ ਜਰਸੀ ਜਰਸੀਆਂ ਵਾ, ਜਿਹੜੇ ਵੀਰਾਂ ਡਿਮਾਂਡ ਹੁੰਦੀ ਆ ਵੀ ਘੱਟ ਰੇਟ ਦੇ ਵਿੱਚ। ਅਜੇ ਨੋਰਮਲ ਰੇਟ ਹੀ ਕਰਨੇ ਸਾਰੇ। ਇਹ ਵੀ ਅਜੇ ਬਿਲਕੁਲ ਸਵੇਰੇ ਸਵੇਰ ਦਾ ਟਾਈਮ ਆ ਤੇ ਅਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਇਹ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਤੇ ਵੀਰ ਜੀ ਥਣ ਥਣ ਓਕੇ ਜੀ ਸਾਰੇ?
ਓਕੇ ਓਕੇ ਵੀਰ ਜੀ, ਪਰਲੇ ਬੰਨੇ ਭਲ ਜੇ, ਇਹ ਭਲ ਜੀ ਕਰ ਗਈ ਕੱਲ ਦੀ।
ਅੱਛਾ, ਤਾਂ ਕਰਕੇ ਥੋੜਾ ਜਿਹਾ ਭਾਰਾ ਰੱਖਦੀ ਥੋੜਾ ਜਿਹਾ।
ਹਾਂ, ਬੰਨਾ ਜਿਹਾ ਚੁੱਕਦੀ, ਬਾਕੀ ਥਣ ਓਕੇ ਹੋਣਗੇ ਜੀ। ਹਾਂਜੀ ਹਾਂਜੀ, ਓਕੇ ਓਕੇ, ਚਵਾਈ ਓਕੇ ਜੀ।
ਠੀਕ ਆ, ਉਤਰਾ ਥਣ ਥਣ ਓਕੇ ਸਾਰੇ। ਤੇ ਇਹਦਾ ਮੁੱਲ ਫਿਰ
ਇਹ ਦੇ ਦਈਏ ਪੈਂਤੀ ਦੀ ਜੀ?
ਕਰ ਦਿਓ ਕੋਈ ਮਾਨ।
ਕਰ ਦਿਓ ਜਿੰਨਾ ਕਰਨਾ ਤੁਸੀਂ ਕਰਨਾ ਜੀ, ਦੇ ਦਾਂਗੇ ਬੱਤੀ ਦੀ।
ਇਹ ਬੱਤੀ ਦੇ ਦਈਏ। ਠੀਕ ਹੈ ਜੀ।
ਹਾਂਜੀ
ਚਿਹਰੇ ਤੋਂ ਇੱਕ ਵਾਰੀ ਦੇਖ ਸਕਦੇ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਹੈ ਹਨਾ।
ਹਾਂਜੀ, ਇਹ ਵੀ ਸੂਈ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਕੋ ਹੁਣ ਜਿਹੜਾ ਮੌਕੇ ਦਾ ਗਿਆਰਾਂ ਕਿਲੋ ਹੈਗਾ ਜੀ ਬੱਚੇ ਦਾ ਪਾ ਕੇ,
ਅੱਛਾ, ਗਿਆਰਾਂ ਲੀਟਰ ਹੈਗਾ ਪੱਕਾ ਦੁੱਧ।
ਗਿਆਰਾਂ ਲੀਟਰ ਬੱਚੇ ਦਾ ਪਾ ਕੇ ਜੀ।
ਕਿੰਨੇ ਚਿਰ ਦੀ ਸੂਈ ਹੈ?
ਆਹ ਵੇਖ ਲਓ, ਦਸ ਬਾਰਾਂ ਦਿਨਾਂ ਦੀ ਸੂਈ ਜੀ।
ਦਸ ਬਾਰਾਂ ਦਿਨਾਂ ਦੀ ਸੂਈ ਹੈ।
ਹਾਂਜੀ,
ਲਿਆ ਫਿਰ ਖੋਲੋ, ਇਹਨਾਂ ਵੀ ਤੋੜ ਦਈਏ। ਤੇ ਥਣ ਇਹਦੇ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਇਹਦੇ ਕੋਲ ਹੈਗਾ।
ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਸੰਘਣਾ ਹੁੰਦਾ ਆ, ਚੰਗੀ ਫੈਟ ਵਾਲਾ ਹੁੰਦਾ। ਤੇ ਇਹਦਾ ਵੀਰ ਜੀ ਮੁੱਲ ਫਿਰ
ਇਹ ਵੀ ਦੇ ਦਈਏ ਪੈਂਤੀ ਦੀ ਜੀ।
ਕਰ ਦਿਓ ਮਾਣ ਕੋਈ,
ਤੁਸੀਂ ਕਰਨਾ ਜਿੰਨਾ ਕਰਨਾ ਤੁਸੀਂ ਕਰਨਾ।
ਪੂਰੇ ਤੀਹ ਦੀ ਜਾਣ ਦਿਓ।
ਦੇ ਦਾਂਗੇ ਤੀਹ ਦੀ ਦੇ ਦਾਂਗੇ ਵੀਰ ਜੀ, ਕੋਈ ਨਹੀਂ।
ਠੀਕ ਹੈ ਜੀ।
ਵੀਰ ਭਰਾ ਕੋਈ ਫੋਨ ਲਾਊ, ਹੋਰ ਮਾਨਤਾਨ ਕਰ ਦਾਂਗੇ।
ਤੇ ਹੁਣ ਆ ਜਿਹੜੀ ਗਾਂ ਜੇ, ਠੀਕ ਆ, ਇਹ ਆ ਵੀ ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭੀ ਨਹੀਂ ਕਿਸੇ ਨੇ ਨਾ, ਸਾਂਭ ਘੱਟ।
ਇਹ ਵੀ ਸੂਈ ਸਵਾਈ ਜੀ। ਹਾਂਜੀ ਹਾਂਜੀ, ਸਾਂਭੀ ਨਹੀਂ ਕਿਸੇ ਨੇ ਜੀ। ਵੱਛੀ ਬੜੀ ਚੰਗੀ ਜੇ ਮਗਰ।
ਮਗਰ ਇਹਦੇ ਵੱਛੀ ਆ,
ਹਾਂਜੀ, ਵੱਛੀ ਵੇਖੋ ਇੱਧਰ, ਆਹ ਲੇਵਾ ਇੱਧਰ ਦੇਖੋ ਜੀ, ਥੱਲੇ ਥਣੀਆਂ ਵੇਖੋ ਜੀ, ਉਹ ਚੱਡੀ ਜੀ ਵੇਖੋ।
ਵੱਛੀ ਦੇ ਜ਼ੋਰ ਲਾਦਾ ਕਿਸੇ ਨੇ, ਗਾਂ ਵੱਲ ਧਿਆਨ ਘੱਟ ਹੀ ਦਿੱਤਾ। ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋ ਬੱਚੇ ਦਾ ਪਾ ਕੇ ਵੀ ਸੱਤ ਕਿਲੋ ਜੀ।
ਅੱਛਾ, ਸੱਤ ਲੀਟਰ ਹੈਗਾ।
ਹਾਂ ਹਾਂਜੀ,
ਇਹ ਆ ਵੀ ਚਲੋ ਚਾਹ ਪਾਣੀ ਦਾ ਵਧੀਆ ਸਾਰੂਗੀ।
ਚਾਹ ਪਾਣੀ ਤਾਂ ਵਧੀਆ ਸਾਰੀ ਜਾਊਗੀ। ਗਾੜੀ ਮੌਸਮ ਸਹੀ ਆਉਣ ਡਿਆ ਵੀਰ ਜੀ, ਸਟਾਲੇ ਸਟੂਲੇ ਆ ਗਏ ਤੇ ਇਹਨੇ ਦੁੱਧੋਂ ਵੱਜਣਾ ਹੋਰ।
ਤੋਰੋ ਹਾਂ ਫਿਰ ਇੱਕ ਵਾਰੀ, ਵੀ ਜਿੰਨੇ ਘਰੇ ਰੱਖਣੀ ਆ, ਘਰ ਦੁੱਧ ਵਰਤਣਾ ਵਾ, ਉਹਦੇ ਲਈ ਚੰਗੀ ਆ, ਕਿਉਂਕਿ ਇਹਦਾ ਭਾਅ ਵੀ ਜਾਇਜ਼ ਆ ਤੇ ਦੁੱਧ ਦਾ ਵੀ ਇਹਨੇ ਵਧੀਆ ਸਾਰੀ ਜਾਣਾ।
ਸਾਡੇ ਨਿਰੀ ਤੂੜੀ ਪੈਣ ਦੀ। ਹਾਂਜੀ,
ਬਾਕੀ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ।
ਦੁੱਧ ਬੜਾ ਸੰਘਣਾ ਜੀ।
ਇਹਨਾਂ ਗਾਵਾਂ ਦਾ ਦੁੱਧ ਜਿਹੜਾ ਹੁੰਦਾ ਤੇ ਇੰਨਾ ਕੀ ਆ ਛੇ ਸੱਤ ਅੱਠ ਲੀਟਰ, ਪਰ ਦੁੱਧ ਸੰਘਣਾ ਹੁੰਦਾ ਇਹਨਾਂ ਦਾ। ਲੈ ਜਾ। ਬਾਕੀ ਜੇ ਟਾਈਮ ਹੀ ਸਵੇਰੋ ਸਵੇਰ ਦਾ ਵਾ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਹੋਈਆਂ।
ਬਾਕੀ ਹੈਗੀ ਠੰਡੀ ਜੇ, ਨਹੀਂ ਵੀ ਫੇਂਗਿਆ ਜਾਂ ਕਿਸ ਤਰ੍ਹਾਂ ਵੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ
ਤਰ੍ਹਾਂ ਹੈਗੀ ਠੰਡੀ ਆ।
ਹਾਂ,
ਬਾਕੀ ਆ ਥਾਣੇ ਦੇ ਵੀ ਦੇਖ ਸਕਦੇ ਜੀ, ਸਿੰਗ ਜਿਹੜੇ ਨਾ ਮਾਤਰ ਹੀ ਆ, ਬਿਲਕੁਲ ਛੋਟੇ ਛੋਟੇ ਹੀ ਆ। ਤੇ ਇਹਦਾ ਮੁੱਲ ਫਿਰ
ਇਹ ਦੇ ਦਈਏ ਵੀਹ ਦੀ ਜੀ।
ਹੋਰ ਕਰ ਦਈਏ ਮਾਨ, ਪੂਰੇ ਸੋਲਾਂ ਹਜ਼ਾਰ ਦੀ ਦੇ ਦਈਏ।
ਕਰਨਾ ਤੁਸੀਂ ਜਿੰਨਾ ਕਰਨਾ ਜੀ, ਦੇ ਦਾਂਗੇ ਸੋਲਾਂ ਦੀ, ਹੋਰ ਮਾਨਤਾਨ ਕਰ ਦਾਂਗੇ ਵੀਰ ਭਰਾ ਫੋਨ ਲਾਊਗਾ।
ਅੱਛਾ, ਤੇ ਆ ਵੀ ਆ ਹੁਣ ਗੱਭਣਾਂ ਆ ਗਈਆਂ ਦੋ ਗਾਵਾਂ।
ਹਾਂਜੀ ਹਾਂਜੀ ਹਾਂ
ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ, ਬਾਕੀ ਹਵਾਨੇ ਤੇ ਨਾੜਾ ਵੀ ਆਪਾਂ ਦੇਖ ਸਕਦੇ ਚੰਗੀਆਂ ਵਾ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ, ਇਹ ਤੀਸਰਾ ਸੂਆ ਸੂਣਾ ਜੇ। ਘਰ ਵਾਲਿਆਂ ਦੇ ਅਸੀਂ ਅਠਾਰਾਂ ਉੱਨੀ ਕਿਲੋ ਚੋਂਦੇ ਰਹੇ ਆ।
ਹਾਂਜੀ। ਅੱਛਾ,
ਚਲੋ ਗੱਭਣ ਡੰਗਰ ਤਾਂ ਕਹਿ ਨਹੀਂ ਸਕੀਦਾ, ਬਾਕੀ ਚਲੋ ਘਰ ਵਾਲਿਆਂ ਦੀ ਆਪਾਂ ਕਹਿੰਦੇ ਆ ਵੀ ਗੱਲ ਵੀ ਆਂਦੇ ਅਸੀਂ ਚੋਂਦੇ ਰਹੇ ਹਾਂ।
ਠੀਕ ਆ।
ਬਾਕੀ ਇਹਨਾਂ ਕਰੀ ਜਾਊਗੀ, ਕੱਦ ਵਜਣ ਵਾਲੀ ਆ।
ਇਹ ਆ ਵੀ ਜ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਜਿਹੜਾ ਇਹਦਾ ਚੰਗਾ ਏ।
ਹਾਂ, ਇਹ ਹੈ ਕੱਚੀ ਆ,
ਕੱਚੀ ਆ, ਦਿਨ ਖੜਦੀ ਹੱਲੇ। ਤੋਰੋ ਫਿਰ ਇੱਕ ਵਾਰੀ ਨਾ।
ਕੱਦ ਵਜਨ ਬੜਾ ਜੀ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਦੀ ਚੰਗੀ ਹੈ।
ਬਾਕੀ ਠੰਡੀ ਠੁੰਡੀ ਇਹ ਨਹੀਂ ਜੇ ਕੋਈ ਵੀ ਭੁੜਕਣ ਵਾਲੀ ਹੈਗੀ, ਜਿਸ ਤਰ੍ਹਾਂ ਮਰਜ਼ੀ ਪਾਓ ਜੀ।
ਅੱਛਾ, ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂ ਕਰਾਂਗੇ ਛੋਟਾ ਜਿਹਾ ਵੀ ਸਾਂਭ ਛੱਡਾਂਗੇ ਵੀਰ ਉਹਨਾਂ ਦੇ ਛੱਡ ਕੇ।
ਇਹ ਆ ਵੀ ਹੁਣ ਹੁਣ ਸਾਂਭ ਛੱਡ ਕੇ ਆ ਹਨਾ, ਹੁਣ ਜਿਹੜੇ ਮੁੱਲ ਲਿਆਵਾ ਵੀ ਤੋਰ ਹੀ ਦੋ, ਫਿਰ ਹੀ ਇਹਦੇ ਬਾਰੇ ਦੱਸਦੇ ਆ।
ਹਾਂਜੀ ਹਾਂਜੀ ਤੋਰ ਦੇ।
ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀ ਇਹਨਾਂ ਸੋਲਾਂ ਸਤਾਰਾਂ ਕਿਲੋ ਕਰੀ ਜਾਊ ਵੀਰ ਜੀ। ਦੂਜਾ ਸੂਆ ਸੂਣਾ, ਪਹਿਲੇ ਸੂਏ ਆਂਦੇ ਅਸੀਂ ਸੋਲਾਂ ਸਤਾਰਾਂ ਕਿਲੋ ਚੋਂਦੇ ਰਹੇ। ਗੱਬਣ ਡੰਗਰ ਦਾ ਅੰਦਾਜ਼ਾ ਹੀ ਹੁੰਦਾ ਵੀਰ ਜੀ।
ਅੱਛਾ, ਠੀਕ ਹੈ ਜੀ। ਕੱਦ ਕਾਠ ਦੀ ਇਹ ਵੀ ਚੰਗੀ ਆ ਤੇ ਇਹਨੇ ਵੀ ਥੱਲਿਓਂ ਚੰਗੀ ਭਰ ਜਾਣਾ। ਆਹ ਹਵਾਨਾ ਇਹਦਾ ਦੇਖ ਸਕਦੇ ਜੀ। ਇੱਕ ਮਿੰਟ ਰੁਕਿਓ, ਰਹਿਣ ਦਿਓ ਵੀਰ ਜੀ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਮੋਟੀ ਲੱਗੀ ਆ। ਤੇ ਕਰੀਏ ਚਿਹਰਾ ਇਹਦਾ ਫਿਰ ਤੋਂ ਦੇਖ ਸਕਦੇ। ਲੈ ਜਾ। ਬਾਕੀ ਇਹ ਆ ਵੀ ਚਲੋ ਬਾਕੀ ਜਿਹੜਾ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਸੂਣ ਤੱਕ ਇਹਨੇ ਚੰਗੀ ਭਰ ਜਾਣਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਫੋਨ ਤੇ ਵੀਰ ਜੀ ਕਰਾਂਗੇ, ਸਾਂਭ ਛੱਡ ਕੇ ਦੇਵਾਂਗੇ।
ਅੱਛਾ, ਇਹਦਾ ਫੋਨ। ਠੀਕ ਆ,
ਆ ਜਿੰਨੇ ਦਿਨਾਂ ਦੀ ਕੱਚੀ ਸਾਂਭ ਛੱਡ ਕੇ ਦੇਵਾਂਗੇ।
ਠੀਕ ਆ। ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਵੀਰ ਜੀ, ਇਹ ਗੱਬਣਾਂ ਆਪਣੀਆਂ ਇੱਥੇ ਆਣ ਕੇ ਪਾਸ ਕਰਨ, ਸੂਈਆਂ ਸਵਾਈ ਆਪਣੀ ਚਵਾ ਕੇ ਖੜਨਗੇ।
ਸੂਈਆਂ ਦੀ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਲੈ ਜਾਓ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਲੈ ਜਾਓ। ਤੇ ਜੋ ਵੀ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।